ਸੱਜੇ ਹੱਥ ਲੈ ਲਈ ਦਮੜੀ ਪੰਡਤ ਤੋਂ ਮਈਆ ਨੇ, ਖੱਬੇ ਹੱਥ ਕੰਗਣ ਦੇ ਕੇ ਗੱਲਾਂ ਕੁਝ ਕਹੀਆਂ ਨੇ। ਆ ਲੈ ਫੜ ਨੇੜੇ ਹੋ ਕੇ, ਲੱਗ ਗਿਆ ਕਿਉਂ ਕੰਬਣ ਵੇ। ਦੇ ਦਈਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦਈਂ ਰਵਿਦਾਸ ਭਗਤ ਨੂੰ। ਲੈ ਜਾਵੀਂ ਸਾਂਭ ਕੇ ਇਸ ਨੂੰ, ਕਿਧਰੇ ਸੁੱਟ ਦੇਵੀਂ ਨਾ। ਮੇਰੀ ਉਸ ਭਗਤ ਦੇ ਕੋਲੇ ਮਿੱਟੀ ਪੁੱਟ ਦੇਵੀਂ ਨਾ। ਹੱਥ ਦੇ ਵਿੱਚ ਪਾ ਲੈ ਆਖੀਂ, ਕਿੱਲੀ ਨਾ ਟੰਗਣ ਵੇ। ਦੇ ਦਈਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦਈਂ ਰਵਿਦਾਸ ਭਗਤ ਨੂੰ। ਹੀਰੇ ਮੋਤੀ ਲਾਲਾਂ ਦਾ ਕੰਗਣ ਹੈ ਜੜਿਆ ਵੇ, ਖੀਸੇ ਵਿੱਚ ਪਾ ਲੈ ਇਸ ਨੂੰ, ਆਦਰ ਨਾਲ ਫੜਿਆ ਵੇ। ਇੱਥੇ ਤਾਂ ਢੋਂਗੀ ਬਾਬੇ ਨਿੱਤ ਹੀ ਪਏ ਲੰਘਣ ਵੇ। ਦੇ ਦਈਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦਈਂ ਰਵਿਦਾਸ ਭਗਤ ਨੂੰ। ਆਖੀਂ ਮੇਰੇ ਸੇਵਕ ਤਾਈਂ ਮਈਆ ਖੁਸ਼ ਤੇਰੇ ਤੋਂ, ਦੱਸ ਦੇਵੇ ਸੇਵਾ ਜਿਹੜੀ ਲੈਣੀ ਹੁਣ ਮੇਰੇ ਤੋਂ। ਤੈਨੂੰ ਕੀ ਹੋ ਗਿਆ ਸੁਣ ਕੇ, ਲੱਗ ਗਿਆ ਕਿਉਂ ਖੰਘਣ ਵੇ। ਦੇ ਦਈਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦਈਂ ਰਵਿਦਾਸ ਭਗਤ ਨੂੰ।
ਮੈਨੂੰ ਉਹ ਸੇਵਕ ਮੇਰਾ ਜਾਨੋਂ ਵੱਧ ਪਿਆਰਾ ਵੇ, ਮੇਰੇ ਉਹ ਬੱਚਿਆਂ ਵਰਗਾ ਸੱਚਾ ਸਚਿਆਰਾ ਵੇ। ਮੇਰੇ ਕੋਲ ਨਾ ਆਇਆ ਕਦੇ ਉਹ ਕੁਝ ਮੰਗਣ ਵੇ, ਦੇ ਦੀਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦੀਂ ਰਵਿਦਾਸ ਭਗਤ ਨੂੰ। ਆਏ ਜੇ ਫੇਰ ਕਦੇ ਵੀ ਲਿਆਵੀਂ ਸੁੱਖ ਸਾਂਦ ਨੂੰ, ਮੱਸਿਆ ਪੁੰਨਿਆ ਨੌਮੀ ਦਸਵੀਂ ਸੰਗਰਾਂਦ ਨੂੰ। ਕਾਹਦਾ ਬਲਿਹਾਰ ਗੋਬਿੰਦਗੜ੍ਹ ਇਹਦੇ ਵਿੱਚ ਸੰਗਣ ਵੇ, ਦੇ ਦੀਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦੀਂ ਰਵਿਦਾਸ ਭਗਤ ਨੂੰ ਮੇਰਾ ਵੀ ਕੰਗਣ ਵੇ, ਦੇ ਦੀਂ ਰਵਿਦਾਸ ਭਗਤ ਨੂੰ।